ਡਾਕਟਰ ਇਕਬਾਲ ਨੇ ਇੱਕ ਹੋਰ ਹਿੰਦੁਸਤਾਨੀ ਬੱਚੋਂ ਕਾ ਕੌਮੀ ਗੀਤ ਲਿਖਿਆ। ਉਹਦੇ ਵਿੱਚ ਉਹਨੇ ਇੱਕ ਲਾਈਨ ਲਿਖੀ ਹੈ ਗੁਰੂ ਨਾਨਕ ਸਾਹਿਬ ਨੂੰ ਇਨਵੋਕ ਕਰਕੇ, ਕਿਉਂਕਿ ਗੁਰੂ ਨਾਨਕ ਲਈ ਇਕੱਲਾ ਫਲਸਫਾ ਨਹੀਂ ਸੀ। ਫਲਸਫਾ ਆਪਣੇ ਆਪ ਵਿੱਚ ਵੱਡੀ ਗੱਲ ਆ, ਬਟ ਇਨਕੰਪਲੀਟ ਆ ਜੇ ਉਹ ਰਿਐਲਿਟੀ 'ਚ ਨਹੀਂ ਆਈ। ਫਿਰ ਉਹਨੂੰ ਕਿਹਾ ਜਾਂਦਾ ਯੂਟੋਪੀਆ ਬਣਾ ਦੇਣਾ। ਯੂਟੋਪੀਆ ਉਹ ਹੁੰਦਾ, ਵੈਸਟ ਵਿੱਚ ਟਰਮ ਯੂਜ਼ ਕੀਤਾ ਜਾਂਦਾ, ਜਿੱਥੇ ਤੁਸੀਂ ਸੋਚਦੇ ਹੋ ਇਦਾਂ ਦਾ ਹੋਵੇ, ਬਟ ਰਿਐਲਿਟੀ ਵਿੱਚ ਨਹੀਂ ਲਿਆ ਪਾਣਾ। ਜਿਹੜੀ ਚੀਜ਼ ਰਿਐਲਿਟੀ ਵਿੱਚ ਆ ਗਈ, ਕਰਤਾਰਪੁਰ ਉਹ ਥਾਂ ਸੀਗੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਬਾਰੇ ਜਿਹੜੀ ਮੈਂ ਇਕਬਾਲ ਦੀ ਗੱਲ ਕਰ ਰਿਹਾ ਸੀ, ਕਹਿੰਦੇ ਬੱਚਿਆਂ ਨੂੰ ਜੇ ਕੁਝ ਸਿਖਾਣਾ ਨਾ, ਕਿਉਂਕਿ ਆਪਣੇ ਅੱਜ ਕੱਲ੍ਹ ਵੈਸਟ ਵਿੱਚ ਵੀ ਬੜਾ ਸਿੱਖ ਵੀ ਬੜੇ ਤੰਗ ਨੇ ਕਿ ਬੱਚਿਆਂ ਨੂੰ ਸਿਖਾਓ ਸਿੱਖੀ, ਤੇ ਮੈਂ ਕਹਿੰਦਾ ਬੱਚਿਆਂ ਨੂੰ ਕਿ ਤੁਸੀਂ ਤੇ ਮੈਂ ਸਾਰੇ ਬੱਚੇ ਹੀ ਆ। ਜੇ ਸਾਡੀ ਲਾਈਫ ਵਿੱਚ ਚੀਜ਼ ਨਹੀਂ ਆਈ, ਸਾਡੀ ਸਾਈਕੋਲੋਜੀਕਲ ਡਿਵੈਲਪਮੈਂਟ ਨਹੀਂ ਹੋਈ, ਅਸੀਂ ਬੱਚੇ ਹੀ ਆ ਫਿਰ। ਐਂਡ he is saying ਬੱਚਿਆਂ ਨੂੰ ਮਤਲਬ ਕਿ ਇਨੀਸ਼ੀਅਲ ਚੀਜ਼ਾਂ ਕਿਹੜੀਆਂ ਸਿਖਾਓ, ਉਹਦਾ ਮਤਲਬ ਇਹ ਹੁੰਦਾ। ਉਹਦੇ ਵਿੱਚ ਉਹਨੇ ਕਿਹਾ ਹੈਗਾ ਕਿ ਨਾਨਕ ਨੇ ਜਿਸ ਵਤਨ ਮੇਂ ਵਹਿਦਤ ਕਾ ਗੀਤ ਗਾਇਆ, ਮੇਰਾ ਵਤਨ ਵਹੀ ਹੈ, ਮੇਰਾ ਵਤਨ ਵਹੀ ਹੈ। ਵਹਿਦਤ ਕਾ ਗੀਤ ਗਾਇਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਇੱਕ ਓੰਕਾਰ, ਜੇ ਆਪਣੇ ਲਫ਼ਜ਼ਾਂ 'ਚ ਕਹਿਣਾ ਹੋਵੇ, ਕਿਉਂਕਿ ਉੱਥੇ ਇਸਲਾਮਿਕ ਟਰਮੀਨੋਲੋਜੀ ਯੂਜ਼ ਹੋ ਰਹੀ ਹੈ, ਵਨਨੈਸ, ਇੱਕ ਦਾ। ਸੋ ਇਹ ਚੀਜ਼ਾਂ ਜਿਹੜੇ ਸਟੱਡੀ ਕਰ ਰਹੇ ਨੇ ਜਾਂ ਜਿਹੜੇ ਲਿਖ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਥਿੰਕਰ ਲੈਵਲ ਦੇ ਵੱਡੇ South Asian thinkers, this is what they are writing, ਕਿਉਂਕਿ ਕਰਤਾਰਪੁਰ ਦੀ ਇਹ ਵਿਜ਼ਨ ਡਿਵੈਲਪ ਕੀਤੀ ਗਈ ਸੀ। ਅੱਜ ਵੀ ਤੁਸੀਂ ਕਾਰਪੋਰੇਟ ਵਰਲਡ ਵਿੱਚ ਜਾਓ, ਨਾਨ ਪ੍ਰੋਫਿਟ ਵਰਲਡ ਵਿੱਚ ਜਾਓ, ਹੁਣ ਤਾਂ CSR ਤੇ ਹੋਰ ਇੰਨੀਆਂ ਗੱਲਾਂ ਹੋ ਰਹੀਆਂ ਨੇ, ਹਾਰਵਰਡ ਬਿਜ਼ਨਸ ਸਕੂਲ ਤੇ ਕਰ ਅਡਾਪਟ ਕਰ ਰਿਹਾ, ਪਹਿਲੀ ਗੱਲ ਹੀ ਉਹ ਕਰਦੇ ਨੇ ਕਿ ਤੁਹਾਡੀ ਅਲਾਈਨਮੈਂਟ ਹੈ ਵਿਜ਼ਨ ਦੇ ਨਾਲ ਕਿ ਨਹੀਂ। ਆਪਰੇਸ਼ਨਸ ਬਾਅਦ ਚ ਦੇਖੇ ਜਾਂਦੇ ਨੇ। First thing they talk about is ਕਿ ਵਿਜ਼ਨ ਕੀ ਆ। So vision is what Guru Arjan Sahib ਨੇ ਰਿਕਾਰਡ ਕਰਕੇ ਦੱਸੀ ਆ। ਇਸ ਵਿਜ਼ਨ ਦੇ ਜਿਹੜੇ ਡੀਟੇਲਸ ਨੇ ਉਹ ਦੇਣ ਤੋਂ ਪਹਿਲਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਬੜਾ ਪਪੂਲਰ ਵਰਡ ਆ, ਸ਼ਬਦ ਆ, ਬਟ ਇੱਥੇ ਰਿਲੇਟ ਕਰ ਰਿਹਾ, ਜਿਹੜਾ ਅਸੀਂ ਕਹਿੰਦੇ ਹਉ ਢਾਡੀ ਵੇਕਾਰ ਕਾਰੇ ਲਾਇਆ, ਉਹ ਪੌੜੀ ਹੈਗੀ ਆ। ਉਹਦੇ ਵਿੱਚ ਉਹ ਆਪ ਦੱਸ ਰਹੇ ਨੇ ਕਿ ਆਪਣੀ ਸਾਰਿਆਂ ਦੇ ਵੀ ਜੌਬਸ ਹੁੰਦੀਆਂ ਨੇ ਨਾ, he had other jobs too, you know this. ਇਹ ਤਾਂ ਇੱਕ ਬੜੀ ਇੱਕ ਕਾਮਨ ਅੰਡਰਸਟੈਂਡਿੰਗ ਬਣ ਗਈ ਹੈ ਪੰਜਾਬੀ ਸਿੱਖ ਸਾਈਕੀ ਦੇ ਵਿੱਚ। ਉਹ how successful ਔਰ ਅਨਸਕਸੈਸਫੁਲ ਉਹ ਡਿਬੇਟੇਬਲ ਤੁਸੀਂ ਬਣਾ ਸਕਦੇ ਹੋ ਆਪਣੇ ਕ੍ਰਾਈਟੇਰੀਆ ਤੇ, ਬਟ ਸਿੱਖ ਨਜ਼ਰੀਏ ਦੇ ਵਿੱਚ ਉਹ ਕਹਿ ਰਹੇ ਨੇ ਆਪ ਗੁਰੂ ਨਾਨਕ ਪਾਤਸ਼ਾਹ ਕਿ ਮੈਂ ਇਸ ਤੋਂ ਪਹਿਲਾਂ ਬੜੀਆਂ ਜੌਬ ਸੀ, ਬੜਾ ਬੇਕਾਰ ਹੀ ਸੀਗੀ, ਹੁਣ ਮੈਂ ਅਸਲੀ ਜੌਬ ਕਰਨ ਲਈ ਆਇਆ। ਇਹ ਵੇਈ ਨਦੀ ਦੇ ਐਕਸਪੀਰੀਅੰਸ ਤੋਂ ਬਾਅਦ ਦੇ ਬਾਰੇ ਆਪਾਂ ਕਹਿੰਦੇ ਆ। ਸੋ ਅਸਲੀ ਜੌਬ ਕੀ ਆ? This is the question. ਅਸਲੀ ਜੌਬ ਕੀ ਆ? ਜਿਹੜੀ ਉਦਾਸੀਆਂ ਸੀਗੀਆਂ ਨਾ, ਉਦਾਸੀਆਂ ਸ਼ੁਰੂ ਕਰਤੀਆਂ ਸੀ, ਉਹ ਹੁੰਦੀਆਂ ਡਾਇਲੌਗ ਲਈ। ਤੁਸੀਂ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹੋ, ਆਪਣੇ ਆਪ ਆਪਣੀ ਪੈਰਾਡਾਈਮ ਦੇ ਰਹੇ ਹੋ, ਇੱਕ ਓੰਕਾਰ ਦੀ ਪੈਰਾਡਾਈਮ ਦੱਸੀ, ਨਾਮ ਦਾ ਕਲਚਰ ਦੱਸਣਾ ਸ਼ੁਰੂ ਕੀਤਾ। ਬਟ ਵਰਲਡ ਵਾਜ਼ਨਟ ਲਿਸਨਿੰਗ, ਕਿਉਂਕਿ ਰਾਜ ਲੋਕਾਂ ਦਾ ਆਪਣਾ ਆਪਣਾ ਹੈਗਾ, ਜਿੱਥੇ ਜਿਹਦਾ ਚੱਲਦਾ ਹੈਗਾ। ਜੇ ਤੁਸੀਂ ਸਿੰਪਲੀ ਦੇਖੋਗੇ ਜੀਓਗ੍ਰਾਫਿਕਲੀ ਵੀ, ਸਾਊਦੀ ਅਰੇਬੀਆ ਤੋਂ ਲੈ ਕੇ ਸ਼੍ਰੀਲੰਕਾ ਤੱਕ ਦਾ ਟਰੈਵਲ ਆ, ਸਿੰਪਲੀ ਪੁੱਟ। ਉਸ ਟਰੈਵਲ ਦੇ ਵਿੱਚ ਹਰ ਕਿਸਮ ਦੇ ਲੋਕਾਂ ਨਾਲ ਡੀਲ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਅਸੀਂ ਆਪਣੀ ਵੋਕੈਬਲਰੀ ਵਿੱਚ ਕਹਾਂਗੇ ਕਿ ਪੋਲੀਟੀਕਲ ਫਿਗਰ ਸੀਗੇ, ਸਪਿਰਚੁਅਲ ਰਿਐਲਿਟੀਜ਼ ਵਾਲੇ ਸੀਗੇ, ਹਰ ਕਿਸਮ ਦੇ ਬੋਲਣ ਵਾਲੇ, ਖਾਣ ਪੀਣ ਵਾਲੇ, ਪਹਿਰਾਵੇ ਵਾਲੇ, ਰੀਜਨਲਿਜ਼ਮ ਵਾਲੇ, ਜੋ ਮਰਜ਼ੀ ਉਹਨੂੰ ਕਹਿ ਸਕਦੇ ਹੋ ਤੁਸੀਂ। ਉਹ ਕਰਦੇ ਕਰਦੇ ਐਕਚੁਅਲ ਕੰਮ ਕੀ ਸ਼ੁਰੂ ਹੋਇਆ ਇੱਥੇ ਕਰਤਾਰਪੁਰ? ਜਨਰਲ ਐਗਰੀਮੈਂਟ ਇਹ ਆ, ਮੈਂ ਇੱਥੇ ਹਿਸਟੋਰੀਕਲ ਡਿਬੇਟ ਲਈ ਨਹੀਂ ਗੱਲ ਕਰ ਰਿਹਾ, ਮੇਰਾ ਸੀਗਾ ਕਿ ਕਰਤਾਰਪੁਰ ਬਾਰੇ ਹੋਇਆ ਕੀ ਉਹ ਪਤਾ ਲੱਗੇ। ਜਨਰਲ ਐਗਰੀਮੈਂਟ ਇਹ ਹੈ ਕਿ ਕਰਤਾਰਪੁਰ 1515 ਦੇ ਲਾਗੇ ਛਾਗੇ ਸ਼ੁਰੂ ਹੋਇਆ, ਸੈਕਿੰਡ ਉਦਾਸੀ ਤੋਂ ਬਾਅਦ, ਰਫਲੀ ਸਪੀਕਿੰਗ, ਕਿਉਂਕਿ ਇਹਦੀ ਰੈਫਰੈਂਸ ਸਾਨੂੰ ਮਿਲ ਜਾਂਦੀ ਹੈ। ਬਟ ਭਾਵੇਂ ਉਹਨਾਂ ਦਾ ਨਾਂ ਕਰੋੜੀ ਮਲ ਸੀ ਤੇ ਭਾਵੇਂ ਦੁਨੀ ਚੰਦ ਸੀ, ਮੈਂ ਉਹਦੇ ਵੱਲ ਵੀ ਨਹੀਂ ਜਾਣਾ, ਕਿਉਂਕਿ ਇਹ ਦੋਨੋਂ ਚੱਲ ਰਹੀਆਂ ਨੇ ਇੱਕ ਗੱਲਾਂ। ਬਟ ਇੰਨੀ ਗੱਲ ਮੰਨੀ ਜਾਂਦੀ ਹੈ ਕਿ 100 ਏਕੜ ਜ਼ਮੀਨ ਤਾਂ ਉਸੇ ਵੇਲੇ ਸੀਗੀ।
ਸੋ 100 ਏਕੜ ਤੁਸੀਂ ਸਿੱਧਾ ਜੇ ਕੰਮ ਕਰਨ ਲਈ, ਗੁਰਦੁਆਰਾ ਬਣਾਉਣ ਲਈ ਨਹੀਂ ਹੁੰਦੀ ਇਕੱਲੀ। ਮੈਂ ਇੱਧਰੋਂ ਇਸ਼ਾਰਾ ਲਿਜਾ ਰਿਹਾ। ਹੁਣ ਜਦ ਉਹਨਾਂ ਦੇ ਪੇਰੈਂਟਸ ਦੀ ਡੈਥ ਹੋ ਗਈ ਗੁਰੂ ਨਾਨਕ ਪਾਤਸ਼ਾਹ ਦੇ, ਉਹਨਾਂ ਨੇ ਆਪਣੀ ਵਾਈਫ ਤੇ ਬੱਚਿਆਂ ਨੂੰ ਵੀ ਉੱਥੇ ਬੁਲਾਇਆ। ਮਤਲਬ ਕਿਸੇ ਵੇਲੇ ਉਹਨਾਂ ਦਾ ਉਹ ਰੈਜ਼ੀਡੈਂਸ ਵੀ ਬਣ ਗਿਆ। ਉਹਦੀ ਰਫ ਡੇਟਸ ਇਹ ਮਿਲਦੀਆਂ ਨੇ ਕਿ 1515 ਵਿੱਚ ਇਹ ਹੋ ਗਿਆ ਸੀ ਤੇ 1518 ਦੇ ਵਿੱਚ ਸੈਂਚੁਰੀ ਬਣ ਗਈ ਸੀ। ਜਿਹੜਾ ਸ਼ਰਨ ਲਫ਼ਜ਼ ਯੂਜ਼ ਹੁੰਦਾ ਨਾ, ਇਹ ਸੈਕੰਡਰੀ ਸੋਰਸ ਵਿੱਚ ਵੀ ਬੜਾ ਯੂਜ਼ ਹੁੰਦਾ, ਸਿਰਫ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੁੰਦਾ। ਅਮਰੀਕਾ ਦੇ ਵਿੱਚ ਇਹ ਵਰਡ ਵੇਲੇ ਯੂਜ਼ ਹੋ ਰਿਹਾ ਸੈਂਚੁਰੀ ਸਿਟੀਜ਼, ਮਤਲਬ ਇਹ ਗਲੋਬਲ ਫੀਨੋਮੀਨਾ ਹੈਗਾ। ਸੈਂਚੁਰੀ ਸਿਟੀ ਉਹ ਮੰਨੇ ਜਾਂਦੇ ਨੇ ਇਸ ਵੇਲੇ। ਸਟੇਟ ਕਹਿ ਰਿਹਾ ਬਾਹਰ ਕੱਢੋ ਇਹਨਾਂ ਨੂੰ, ਇਹ ਮੈਕਸੀਕਨ ਨੇ ਤੇ ਇਮੀਗ੍ਰੈਂਟਸ ਨੇ, ਤੇ ਲਾਸ ਐਂਜਲਸ ਤੇ ਆਸਟਨ ਕੁਝ ਸਿਟੀਜ਼ ਨੇ ਕਹਿ ਰਹੇ ਨਹੀਂ, ਅਸੀਂ ਨਹੀਂ ਕੱਢਾਂਗੇ, ਸਾਡੇ ਕੋਲ ਆਓ ਰਹੋ। ਤੇ ਉੱਥੇ ਉਹ ਕਹਿੰਦੇ ਸਾਡੀ ਪੁਲਿਸ ਤੇ ਤੁਹਾਡੀ ਪੁਲਿਸ ਇੰਟਰਫੀਅਰ ਨਹੀਂ ਕਰ ਸਕਦੀ। ਉਹ ਸੈਂਚੁਰੀ ਸਿਟੀ ਬਣ ਗਿਆ ਸੀਗਾ ਕਰਤਾਰਪੁਰ। ਇਹ ਵਰਡ ਯੂਜ਼ ਹੋਇਆ ਕਿ ਇੱਥੇ ਸ਼ਰਨ ਲੈਣ ਲੋਕੀ ਆਉਂਦੇ ਸੀਗੇ।